ਨੂੰ ਖੁਸ਼ੀ ਮਿਲੀ ਅੱਜ?
ਵਾਧੂ, ਬਾਜਾਂ ਵਾਲੇ ਨੇ ਕੀਤਾ।
ਹਾਂ।
ਹੋਰ ਭੈਣ ਭਾਈ ਨੇ, ਜਿਹੜੇ ਭੈਣ ਭਰਾ ਸਾਡੇ, ਉਹਨਾਂ ਨੇ ਵਿਚਾਰਿਆਂ ਨੇ ਸਾਡੀ ਮਦਦ ਕੀਤੀ ਹੈ।
ਜੀ। ਜੀ।
ਉਹ ਬਾਜਾਂ ਵਾਲਾ ਸਾਰਾ ਸੱਤਿਆ ਆ ਗਿਆ।
ਜੀ।
ਮੈਂ ਕਿਹਾ ਹੁਣ ਮੇਰੇ ਮੂਹਰੇ ਕੌਣ ਖੜੇ?
ਜੀ।
ਸਾਰੀ ਜ਼ਿੰਦਗੀ ਦੀ ਤੈਨੂੰ ਬਾਜਾਂ ਵਾਲਿਆਂ ਨੂੰ ਤਾਂ ਭੀੜ ਪਈ ਸੀ ਇੰਨਾ ਟਾਈਮਾਂ 'ਚ, ਹੁਣ ਸਾਨੂੰ ਸੀਗੀ, ਅਸੀਂ ਉਹਨਾਂ ਲੈ ਮੈਂ ਕੱਢ ਲਾ।
ਜੀ।
ਬਜ਼ੁਰਗ ਔਰਤ ਨੂੰ ਮੁੜ ਮਿਲੀ ਆਪਣੀ ਚਾਰ ਕਨਾਲਾਂ ਜ਼ਮੀਨ। ਆਪਣੀ ਜ਼ਮੀਨ ਵਿੱਚ ਪਹੁੰਚ ਕੇ ਇਸ ਬਜ਼ੁਰਗ ਔਰਤ ਨੇ ਮਨਾਈ ਖੁਸ਼ੀ, ਪਰਮਾਤਮਾ ਦਾ ਕੀਤਾ ਸ਼ੁਕਰੀਆ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਔਰਤ ਕਿੰਨੀ ਖੁਸ਼ ਆ। ਅੱਜ ਬਜ਼ੁਰਗ ਔਰਤ ਨੂੰ ਫੇਰ ਦੁਬਾਰਾ ਆਪਣੀ ਚਾਰ ਕਨਾਲਾਂ ਜ਼ਮੀਨ ਆ ਜਿਹੜੀ ਉਹ ਮਿਲੀ ਆ। ਲਗਭਗ 1 ਸਾਲ ਦੀ ਮਿਹਨਤ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਸ ਬਜ਼ੁਰਗ ਔਰਤ ਨੂੰ ਫੇਰ ਆਪਣੀ ਜਿਹੜੀ ਜ਼ਮੀਨ ਆ ਉਹ ਮਿਲੀ ਆ। ਅੱਜ ਫੇਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਆ।
ਪੈਲੀ ਤੇ ਅੱਜ ਕਬਜ਼ਾ ਦੁਬਾਰਾ ਕਰ ਲਿਆ, ਤੁਹਾਡੀ ਇਹ ਪੈਲੀ ਕਿਹਦੀ ਸੀ?
ਹਾਂ, ਸਾਡੀ ਹੈ, ਸਾਡੀ ਹੈ, ਸਾਡੀ ਹੈ।
ਅੱਛਾ।
ਪਹਿਲਾਂ ਵੀ ਮੇਰੀ ਸੀ, ਮੈਂ ਆਪਦੀ ਕੁੜੀ ਨੂੰ ਦੇਤੀ ਸੀ, ਹੁਣ ਆਖਿਆ ਦੇਖਭਾਲ ਕਰੂੰਗੀ ਤੇਰੀ।
ਜੀ।
ਫੇਰ ਭੌਂਕੇ ਕੁੜੀ ਨੇ ਫੇਰ ਮੇਰੇ ਨਾਂ ਕਰਾਤੀ।
ਜੀ।
ਹਾਂ, ਮੇਰੀ ਪੈਲੀ ਆ।
ਹੁਣ ਤੁਸੀਂ ਜਿਹੜੀ ਪੈਲੀ ਆ ਵਾਹ ਚੁੱਕੇ ਆ?
ਵਾਹ ਚੁੱਕੇ ਆ।
ਰਜਿਸਟਰੀ ਤੁਹਾਡੇ ਕੋਲ ਆ?
ਹਾਂਜੀ, ਕਾਗਜ਼ ਪੱਤਰ ਸਾਰਾ ਸਾਡੇ ਹੱਕ 'ਚ ਆ।
ਜੀ।
ਸਾਰਾ ਸਾਡਾ ਹੈ। ਮੇਰੇ ਕੋਲੇ, ਮੈਂ ਜਾਲ ਲਵਾਇਆ 3 ਲੱਖ ਲਾ ਕੇ।
ਜੀ।
ਜਾਲ ਲਵਾਇਆ, ਲੱਗਣ ਨਹੀਂ ਸੀ ਦਿੰਦੇ ਮੇਰੀ ਪੈਲੀ।
ਜੀ।
ਪਹਿਲਾਂ ਵੀ ਇਹ ਇੱਥੋਂ ਭਜਾ ਦਿੰਦੇ ਸੀ ਬੰਦੇ, ਢੱਟੇ ਵੱਢਦੇ ਆ।
ਜੀ।
ਮੋਟਰਾਂ ਤਿੰਨ ਚਕਾਈਆਂ ਇਹਨਾਂ ਨੇ।
ਜੀ।
ਮੈਂ ਸੀਟੀ ਦਿੱਤੀ ਗਾ ਦਰਖਾਸਤਾਂ।
ਜੀ।
ਇਹਨਾਂ ਨੇ ਗੱਲ ਨਹੀਂ ਮੇਰੀ ਸੁਣੀ।
ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਆ ਕਿ ਤੁਹਾਡੇ ਤੋਂ ਪਾਸੇ ਹੈ ਪੁਲਿਸ ਪ੍ਰਸ਼ਾਸਨ?
ਸਾਡੇ ਨਾਲ ਆ।
ਜੀ।
ਸਰਕਾਰ ਤੇ ਪ੍ਰਸ਼ਾਸਨ ਦੀ।
ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਕੀ ਉਮੀਦ ਕਰਦੇ ਹੋ ਤੁਸੀਂ?
ਅਸੀਂ ਮਿਹਰ ਕਰਦੇ ਵੀ ਸਾਡੀ ਪੈਲੀ ਸਾਨੂੰ ਦਵਾ ਦੇਣ।
ਜੀ।
ਤੇ ਅਸੀਂ ਆਪਦੀ ਵਾਹ ਕੇ ਬੀਜ ਕੇ ਅਸੀਂ ਕੀ ਖਾਈਏ?
ਪੈਲੀ ਤੇ ਤੁਸੀਂ ਅੱਜ ਕਬਜ਼ਾ, ਪੈਲੀ ਤੇ ਤਾਂ ਕਬਜ਼ਾ ਕਰ ਹੀ ਚੁੱਕੇ
ਕਰ ਲਿਆ। ਮਾਸਾ ਅਸੀਂ ਖਾਈਏ ਕਿੱਥੋਂ?
ਜੀ।
ਅਸੀਂ ਖਾਣਾ ਹੈ, ਆਪਦੀ ਪੈਲੀ ਦੇ ਵਾਹੁਣੀ ਆ, ਆਪਦੀ ਫਸਲ ਬੀਜਾਂਗੇ।
ਜੀ।
ਮੈਨੂੰ ਕਿਉਂ ਨਾ ਪੁੱਛਿਆ ਵੀ ਮੇਰੀ ਕੁੜੀ ਨੂੰ 20 ਲੱਖ ਰੁਪਈਆ ਠੇਕੇ ਲਾਉਂਦਾ, ਮੈਂ 20 ਕਿੱਲੇ, 22 ਕਿੱਲੇ, 25 ਕਿੱਲੇ ਭਾਲ ਕੇ ਦਿੱਤੇ, ਐਡੀ ਵੱਡੀ ਕੋਠੀ ਪਾਈ ਆ, ਤੇ ਉਹ ਸਾਥੋਂ ਕੀ ਭਾਲਦੇ ਆ?
ਕਿੰਨੀ ਪੈਲੀ ਹੈ ਤੇ ਕਿੰਨੀ ਪੈਲੀ ਦਾ ਤੁਸੀਂ ਕਬਜ਼ਾ ਆਪਦਾ ਵਾਪਸ ਜਿਹੜਾ ਲੈ ਲਿਆ ਦੁਬਾਰਾ?
ਲੈ ਲਿਆ ਮੈਂ ਚਾਰ ਕਨਾਲਾਂ ਦਾ ਲੈ ਲਿਆ, 1.5 ਕਿੱਲਾ ਮੇਰਾ ਆਪ ਆ।
ਜੀ।
ਇਹ ਜਗ੍ਹਾ ਦੀ ਰਜਿਸਟਰੀ ਮੇਰੀ ਮਾਤਾ ਦੇ ਨਾਂ ਤੇ ਸੀ।
ਜੀ।
ਕੁਝ ਗੈਰ ਕਾਨੂੰਨੀ ਜਿਹੜੇ ਅਨਸਰ ਸੀਗੇ ਇੱਥੋਂ ਦੇ, ਕੋਈ ਵੈਲੀ ਬੰਦੇ ਸੀ ਬੰਦੇ, ਉਹਨਾਂ ਨੇ ਕਬਜ਼ਾ ਕੀਤਾ ਸੀ।
ਜੀ।
ਅੱਜ ਅਸੀਂ ਆਪਦਾ ਕਬਜ਼ਾ ਛੁਡਾ ਲਿਆ ਸੀ, ਵਾਹ ਵੀ ਦਿੱਤੀ ਜ਼ਮੀਨ।
ਜੀ।
ਇਸ ਵਕਤ ਇਸ ਜਗ੍ਹਾ ਤੇ ਮੇਰੀ
ਤੁਸੀਂ ਕਿਸੇ ਕਿਸਮ ਦੀ ਕੋਈ ਗੁੰਡਾਗਰਦੀ ਕਰਕੇ ਕਬਜ਼ਾ ਤਾਂ ਨਹੀਂ ਛਡਾਇਆ?
ਅਸੀਂ ਤਾਂ ਜੀ ਆਪਦੇ ਹੱਕ ਤੇ ਆਏ ਆ।
ਜੀ।
ਸਾਡੇ ਨਾਲ ਰਜਿਸਟਰੀ ਹੈ।
ਜੀ।
ਸਾਡੀ ਜਗ੍ਹਾ ਹੈ, ਅਸੀਂ ਵਾਹੀ ਆਪ।
ਜੀ।
ਆਪ।
ਤੁਸੀਂ ਇੱਥੇ ਦੋ ਜਾਣੇ ਅੱਜ ਕਬਜ਼ਾ ਲੈਣ ਆ ਗਏ ਆ, ਕੀ ਕਰਨਾ? ਦੋ ਹੀ ਆਏ ਆ ਤੁਸੀਂ ਸਿਰਫ?
ਅਸੀਂ ਜੀ ਆ ਮੇਰੇ ਯਾਰ ਦੋਸਤ ਹੈਗੇ ਆ ਤੇ ਬਸ ਅਸੀਂ ਆਪ ਵਾਹੀ ਹੈ, ਸਾਡੀ ਚੀਜ਼ ਹੈ, ਸਾਨੂੰ ਕੀ ਡਰ ਹੈ?
ਪ੍ਰਸ਼ਾਸਨ ਵੱਲੋਂ ਤੁਹਾਡੇ ਹੱਕ 'ਚ ਕੀਤੀ ਗਈ ਹੈ?
ਪ੍ਰਸ਼ਾਸਨ ਨੇ ਤਾਂ ਜੀ ਸਾਨੂੰ ਜਦੋਂ ਵੀ ਸੀਗਾ ਪ੍ਰਸ਼ਾਸਨ ਵੱਲੋਂ ਤਾਂ ਜੀ ਅਸੀਂ ਉਹਨਾਂ ਨੂੰ ਕਾਗਜ਼ ਵਿਖਾਏ ਸੀ, ਉਹ ਸਾਡੇ ਸਹੀ ਪਾਏ ਗਏ ਆ।
ਹਾਂਜੀ। ਜੀ। ਮਾਤਾ।